ਨਮਸਕਾਰ, ਇਹ ਖਬਰ ਤੁਸੀਂ ਵਾਈ ਜੀ ਟੀਵੀ ਪੱਤਰਕਾਰ ਜਸਬੀਰ ਸਿੰਘ ਜੀ ਦੁਆਰਾ ਦੇਖ ਰਹੇ ਹੋ। TARNTARAN ਚ ਲੋਕਾਂ ਵੱਲੋਂ ਆਜ਼ਾਦ ਗਰੁੱਪ ਬਣਾਇਆ ਗਿਆ, ਦਫ਼ਤਰ ਦਾ ਉਦਘਾਟਨ। TARNTARAN, ਇੱਕ ਜੂਨ। ਸਿਆਸੀ ਪਾਰਟੀਆਂ ਦੀਆਂ ਨਾਕਾਮੀਆਂ ਅਤੇ ਲੋਕਾਂ ਦੀ ਅਣਸੁਣੀ ਤੋਂ ਤੰਗ ਆ ਕੇ TARNTARAN ਜ਼ਿਲ੍ਹੇ ਦੇ ਵੱਖ-ਵੱਖ ਪਿੰਡਾਂ ਅਤੇ ਸ਼ਹਿਰੀ ਇਲਾਕਿਆਂ ਦੇ ਵਸਨੀਕਾਂ ਨੇ ਅੱਜ ਇੱਕ ਨਵੇਂ ਆਜ਼ਾਦ ਗਰੁੱਪ ਦੀ ਸਥਾਪਨਾ ਕਰਕੇ ਆਪਣਾ ਦਫ਼ਤਰ ਖੋਲ੍ਹ ਲਿਆ। ਇਸ ਗਰੁੱਪ ਦਾ ਮਕਸਦ ਬਿਨਾਂ ਕਿਸੇ ਭੇਦ-ਭਾਵ ਅਤੇ ਸਿਆਸੀ ਲਾਭ ਤੋਂ ਉੱਪਰ ਉੱਠ ਕੇ ਆਮ ਲੋਕਾਂ ਦੀਆਂ ਸਮੱਸਿਆਵਾਂ ਦਾ ਹੱਲ ਲੱਭਣਾ ਹੈ। ਗਰੁੱਪ ਦੇ ਪ੍ਰਮੁੱਖ ਆਗੂ ਪਰਮਜੀਤ ਸਿੰਘ ਪੰਮਾ ਅਤੇ ਵੱਖ-ਵੱਖ ਪਿੰਡਾਂ ਦੇ ਸਰਪੰਚ ਵੀ ਇਸ ਮੌਕੇ ਹਾਜ਼ਰ ਰਹੇ।
ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸਭ ਥਾਈਂ ਹੋਏ ਸਹਾਇ।
ਉਹਨਾਂ ਦੱਸਿਆ ਕਿ ਚੋਣਾਂ ਵੇਲੇ ਸਿਆਸੀ ਆਗੂ ਵੱਡੇ ਵਾਅਦੇ ਕਰਦੇ ਹਨ, ਪਰ ਜਿੱਤਣ ਤੋਂ ਬਾਅਦ ਨਾ ਹੀ ਕਿਸੇ ਨੂੰ ਮਿਲਦੇ ਹਨ ਅਤੇ ਨਾ ਹੀ ਕਿਸੇ ਦਾ ਫੋਨ ਚੁੱਕਦੇ ਹਨ।
ਦਸਾਂ ਪਾਤਸ਼ਾਹੀਆਂ ਦੇ ਪਾਵਨ ਸਰੂਪ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸ੍ਰੀ ਸਤਿ ਸ੍ਰੀ ਅਕਾਲ ਪੁਰਖ ਵਾਹਿਗੁਰੂ ਜੀ ਕਾ ਕਲਿਆਣ ਕਰਕੇ।
ਇੱਥੋਂ ਤੱਕ ਕਿ ਜੇ ਕੋਈ ਭੁਲੇਖੇ ਨਾਲ ਕਿਸੇ ਆਗੂ ਦੇ ਘਰ ਚਲਾ ਵੀ ਜਾਵੇ ਤਾਂ ਉਸ ਨੂੰ ਸਿਰਫ ਲਾਰਾ ਨਾਲ ਵਾਪਸ ਭੇਜ ਦਿੱਤਾ ਜਾਂਦਾ ਹੈ। ਪਰਮਜੀਤ ਸਿੰਘ ਪੰਮਾ ਨੇ ਕਿਹਾ ਕਿ ਆਜ਼ਾਦ ਗਰੁੱਪ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਲਈ ਤਿਆਰੀ ਕਰ ਰਿਹਾ ਹੈ ਅਤੇ ਇਨਸਾਫ ਅਤੇ ਲੋਕ ਸੇਵਾ ਨੂੰ ਅੱਗੇ ਰੱਖਦਿਆਂ ਆਪਣੀ ਨੀਤੀ ਬਣਾਵੇਗਾ। ਉਹਨਾਂ ਕਿਹਾ ਕਿ TARNTARAN ਹਲਕੇ ਦੇ ਕਿਸੇ ਵੀ ਵਾਸੀ ਨੂੰ ਕੋਈ ਵੀ ਮੁੱਦਾ ਹੋਵੇ ਤਾਂ ਉਹ ਇਸ ਨਵੇਂ ਦਫ਼ਤਰ ਵਿੱਚ ਆ ਕੇ ਆਪਣੀ ਗੱਲ ਰੱਖ ਸਕਦੇ ਹਨ।
ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੇਂ। ਪ੍ਰਿਥਮ ਭਗਉਤੀ ਸਿਮਰਿਐ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੇ ਹੋਏ ਸਹਾਇ।
ਵਾਈ ਜੀ ਟੀਵੀ ਤੇ ਹਰ ਤਰ੍ਹਾਂ ਦੀ ਖਬਰਾਂ ਦੇਖਣ ਦੇ ਲਈ ਨੀਚੇ ਸਕਰੀਨ ਤੇ ਦਿੱਤੇ ਗਏ ਨੰਬਰਾਂ ਤੇ ਸੰਪਰਕ ਕਰੋ ਅਤੇ ਕਮੈਂਟ ਵਿੱਚ ਆਪਣੀ ਰਾਏ ਜ਼ਰੂਰ ਦੱਸੋ ਤਾਂ ਕਿ ਅਸੀਂ ਤੁਹਾਡੇ ਲਈ ਹੋਰ ਵੀ ਵਧੀਆ ਤਰੀਕੇ ਨਾਲ ਖਬਰਾਂ ਪੇਸ਼ ਕਰ ਸਕੀਏ।
ਅਰਜਨ ਹਰਗੋਬਿੰਦ ਨੌ ਦੇ ਪਾਤਸ਼ਾਹ ਜੀ ਸਮੂਹ ਵੋਟਰ ਸਾਹਿਬਾਨ, ਸਰਪੰਚ ਸਾਹਿਬਾਨ, ਪੰਚ ਸਾਹਿਬਾਨ ਅਤੇ ਆਜ਼ਾਦ ਗਰੁੱਪ ਦੇ ਸਮੂਹ ਸਾਰੇ ਹੀ ਮੈਂਬਰਾਂ ਵੱਲੋਂ ਸਰਬੱਤ ਦੇ ਭਲੇ ਵਾਸਤੇ ਪਾਤਸ਼ਾਹ ਜੀ ਅਤੇ ਜੋ ਅੱਜ ਆਜ਼ਾਦ ਗਰੁੱਪ ਵੱਲੋਂ ਨਵੇਂ ਦਫ਼ਤਰਾਂ ਦਾ ਉਦਘਾਟਨ ਕੀਤਾ ਜਾ ਰਿਹਾ ਹੈ, ਮਹੂਰਤ ਦੇ ਸਮੇਂ ਆਪ ਜੀ ਦਾ ਸ਼ੁਕਰਾਨਾ ਕਰਦਿਆਂ ਹੋਇਆਂ ਸਰਬੱਤ ਦੇ ਭਲੇ ਵਾਸਤੇ ਮਹਾਰਾਜ ਸਾਹਿਬ ਜੀ ਧੰਨ ਆਦਿ ਗੁਰੂ ਗ੍ਰੰਥ ਸਾਹਿਬ ਜੀ ਆਪ ਜੀਆਂ ਦੇ ਮੁਬਾਰਕ ਪਰਸਨਾ ਕਰਵਾ ਕਰਕੇ ਆਪ ਜੀਆਂ ਦੀ ਪਾਵਨ ਬਾਣੀ ਦੇ ਦੀਵਾਨ ਸਜਾਉਣ।
ਧੰਨਵਾਦ।
ਫਤਿਹ ਸਿੰਘ ਕੇ ਜਥੇ ਸਿੰਘ ਜੀ, ਪੰਜ ਪਿਆਰੇ ਪੰਜ ਵੀਰ ਚਾਲੀ ਮੁਕਤੇ, ਸੰਤਾਂ ਭਗਤਾਂ ਤੀਆਂ ਜਤੀਆਂ ਸਤੀਆਂ ਸਿੱਧਕ ਦੀ ਜਥੇਬੰਦੀ ਤਿਆਰ ਕੀਤੀ ਹੈ। ਮਹਾਰਾਜ ਸਾਹਿਬ ਜੀਆਂ ਦੇ ਬਚਨ ਨੇ।
ਨਵੇਂ ਦਫ਼ਤਰ ਦਾ ਉਦਘਾਟਨ ਕੀਤਾ ਗਿਆ ਆਜ਼ਾਦ ਗਰੁੱਪ ਵੱਲੋਂ, ਕੀ ਕਹਿਣਾ ਚਾਹੁੰਦੇ?
ਨਵੇਂ ਦਫ਼ਤਰ ਦਾ ਉਦਘਾਟਨ ਆਜ਼ਾਦ ਗਰੁੱਪ ਵੱਲੋਂ ਕੀਤਾ ਗਿਆ। ਸੰਗਤ ਨੂੰ ਸਮਰਪਿਤ ਆ ਇਹ ਦਫ਼ਤਰ, ਜਿਹੜੀ ਆਜ਼ਾਦ ਵੀਰਾਂ ਨੇ ਇਕੱਠਿਆਂ ਹੋ ਕੇ ਇੱਕ ਲੋਕ ਲਹਿਰ ਬਣਾਉਣ ਦੀ ਕੋਸ਼ਿਸ਼ ਕੀਤੀ ਆ। ਇੱਕ ਇਸ ਹਲਕੇ 'ਚ ਜਿਹੜੀ ਕਈ ਤਰ੍ਹਾਂ ਦੀਆਂ ਗਰੀਬਾਂ ਦੀਆਂ ਮੁਸ਼ਕਲਾਂ ਆ, ਮੋਹਤਬਰਾਂ ਦੀਆਂ ਮੁਸ਼ਕਲਾਂ ਆ, ਨੌਜਵਾਨਾਂ ਦੀਆਂ ਮੁਸ਼ਕਲਾਂ ਆ, ਉਹ ਮੁਸ਼ਕਲਾਂ ਨੂੰ ਹੱਲ ਕਰਨ ਵਾਸਤੇ ਇੱਕ ਮੂਵਮੈਂਟ ਤਿਆਰ ਕੀਤੀ ਆ ਤੇ ਸਾਨੂੰ ਬਹਿਣ ਵਾਸਤੇ ਕਿਸੇ ਦੀ ਕੋਠੀ ਨਾ ਜਾਣਾ ਪਵੇ, ਕਿਸੇ ਦੇ ਕਿਸੇ ਦੇ ਘਰ ਜਾ ਕੇ ਅੱਜੀ ਨਾ ਹੋਣਾ ਪਵੇ। ਇੱਕ ਰਲ ਮਿਲ ਕੇ ਸਾਰੀ ਸੰਗਤ ਨੇ ਦਫ਼ਤਰ ਖੋਲ੍ਹਿਆ। ਇੱਥੇ ਆਮ ਇਨਸਾਨ, ਆਮ ਬੰਦਾ ਘਰੇ ਆ ਸਕਦਾ, ਇਹਦਾ ਦਰਵਾਜ਼ਾ ਨਹੀਂ ਬੰਦ ਹੋਊਗਾ ਵੀ ਤੁਸੀਂ ਜਾਓ, ਮੈਂ ਗੱਲ ਕਰਨੀ ਕਿਸੇ ਨਾਲ ਪਰਸਨਲ। ਇਸ ਕਰਕੇ ਸ਼ਹਿਰ ਵਾਸੀਆਂ ਲਈ ਤੇ ਹਲਕਾ TARNTARAN ਵਾਸੀਆਂ ਲਈ ਇਹ ਦਫ਼ਤਰ ਜਿਹੜਾ ਉਹ ਸਮਰਪਿਤ ਆ।
ਪੰਮਾ ਜੀ, ਆਜ਼ਾਦ ਗਰੁੱਪ ਬਣਾਉਣ ਦੀ ਲੋੜ ਕਿਉਂ ਪਈ?
ਆਜ਼ਾਦ ਗਰੁੱਪ ਬਣਾਉਣ ਦੀ ਲੋੜ, ਤੁਸੀਂ ਇਲਾਕੇ ਚੱਲ ਜਾਓ, ਕਿੰਨੇ ਕੁ ਸਟੇਡੀਅਮ ਬਣੇ ਆ, ਖੇਡ ਸਟੇਡੀਅਮ ਆਪਣੇ ਕਿੰਨੇ ਕੁ ਬਣੇ ਆ। ਮਜ਼ਦੂਰ ਵਰਗਾਂ ਨਾਲ, ਮੋਹਤਬਾਰਾਂ ਨਾਲ ਜੋ ਜ਼ੁਲਮ ਹੋਇਆ, ਧੱਕੇਸ਼ਾਹੀ ਹੋਈ ਆ, ਨਜਾਇਜ਼ ਪਰਚੇ ਦਾ ਜਿਹੜਾ ਕਲਚਰ ਆ, ਉਹਨਾਂ ਦੀਆਂ ਉਹ ਜਿਹੜੀਆਂ ਮੁਸ਼ਕਲਾਂ, ਉਹ ਸਥਿਤੀਆਂ ਨੇ ਇਹ ਕ੍ਰੀਏਟ ਕੀਤਾ ਜੀ ਆਜ਼ਾਦ ਗਰੁੱਪ। ਕੁਦਰਤ ਨੇ ਸ਼ਾਇਦ ਇੱਕ ਬਹਾਨਾ ਬਣਾਇਆ ਜੀ ਇਹ।
ਹਾਂਜੀ।
ਸ਼ਹਿਰ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਸ਼ਹਿਰ ਵਾਸੀਆਂ ਲਈ ਦਿਨ ਰਾਤ ਇਹ ਦਫ਼ਤਰ ਖੁੱਲ੍ਹਾ ਜੀ, ਜਦੋਂ ਵੀ ਆਵਾਜ਼ ਮਾਰਨਗੇ ਸ਼ਹਿਰ ਵਾਸੀ, ਉਹਨਾਂ ਨਾਲ ਜਿਹੜੀ ਵੀ ਉਹਨਾਂ ਦੀ ਕੋਈ ਮੁਸ਼ਕਲ ਆਊਗੀ ਤੇ ਸਾਡੇ ਕੌਂਸਲਰ ਸਾਹਿਬਾਨ ਤੇ ਸਾਡੇ ਮੋਹਤਬਾਰ ਸਾਹਿਬਾਨ ਦਿਨ ਰਾਤ ਉਹਨਾਂ ਦੀ ਸੇਵਾ ਕਰਨਗੇ।
ਆਜ਼ਾਦ
ਬੈਂਸ ਬ੍ਰਦਰ ਵਾਂਗੂ ਅਸੀਂ ਵੀ ਇੱਥੇ ਡਟ ਕੇ ਦਫ਼ਤਰ ਦੇ ਵਿੱਚ ਲੋਕਾਂ ਦੀ ਸੇਵਾ ਕਰਾਂਗੇ ਜੀ।
ਆਜ਼ਾਦ ਗਰੁੱਪ ਕਿਸੇ ਪਾਰਟੀ ਨੂੰ ਸਮਰਪਿਤ ਰਹੇਗਾ ਕਿ ਜਾਂ ਇਹ ਇਹ ਮਤਲਬ ਪਾਰਟੀਆਂ ਤੋਂ ਵੱਖਰਾ ਹੋ ਕੇ ਚੱਲੇਗਾ?
ਇਹ ਤੇ ਸੰਗਤ ਦਾ ਫੈਸਲਾ ਹੋਊਗਾ ਜੀ, ਸੰਗਤ ਕੀ ਕਰਦੀ ਆ। ਅਸੀਂ ਤੇ ਦਸ ਪੰਦਰਾਂ ਵੀਹ ਸਰਪੰਚ ਇਕੱਠੇ ਹੋ ਕੇ ਇੱਕ ਮੂਵਮੈਂਟ ਬਣਾਉਣੀ ਚਾਹੀਦੀ ਸੀ ਵੀ ਕਮ ਸੇ ਕਮ ਲੀਡਰ ਦੀਆਂ ਜਿਹੜੀਆਂ ਅੱਖਾਂ ਮੱਥੇ 'ਤੇ ਟਿਕੀਆਂ ਉਹ ਥੋੜ੍ਹੀਆਂ ਠਾਂਹ ਹੋ ਜਾਣ, ਤੇ ਜਿਹੜਾ ਵਿਸ਼ਾਲ ਠਾਠਾ ਮਾਰਦਾ ਇਹ ਸਮੂਹ ਆ ਤੇ ਇਹ ਫੈਸਲਾ ਕਰੂਗਾ ਜੀ ਉੱਥੇ, ਨਾ ਕਿ ਇੱਕ ਬੰਦਾ ਤੇ ਕੋਈ ਫੈਸਲਾ ਨਹੀਂ ਕਰ ਸਕਦਾ ਜੀ।
ਪੰਮਾ ਜੀ, ਜਦੋਂ ਸੱਤਾ ਧਿਰ ਪਾਰਟੀ ਆਮ ਆਦਮੀ ਪਾਰਟੀ ਹੋਂਦ ਦੇ ਵਿੱਚ ਆਉਂਦੀ ਆ ਤਾਂ ਉਹਨਾਂ ਨੇ ਇੱਕ ਵਾਅਦਾ ਕੀਤਾ ਸੀ ਪੰਜਾਬ ਦੀ ਜਨਤਾ ਦੇ ਨਾਲ ਕਿ ਅਸੀਂ ਪਹਿਲੀਆਂ ਪਾਰਟੀਆਂ ਦੇ ਵਾਂਗੂ ਪਰਚਿਆਂ ਦੀ ਰਾਜਨੀਤੀ ਨਹੀਂ ਕਰਾਂਗੇ। ਕੀ ਮੰਨਦੇ ਜੋ ਕਿ ਨਜਾਇਜ਼ ਪਰਚੇ ਇਸ ਸੱਤਾ ਧਿਰ ਪਾਰਟੀ ਵੱਲੋਂ ਨਹੀਂ ਕੀਤੇ ਗਏ?
ਨਹੀਂ, ਪਤਾ ਗੱਲ ਕੀ ਆ, ਇਹ ਸਵਾਲ ਬਣਦਾ ਆਪ ਸਰਕਾਰ ਨੂੰ ਕਰੋ ਤੇ ਮੇਰੇ ਖਿਆਲ ਵਧੀਆ ਜਵਾਬ ਦੇ ਦੇਣਗੇ, ਇੱਕ ਗੱਲ। ਤੇ ਦੂਜਾ, ਇਹ ਇਲਾਕੇ ਜਾ ਕੇ ਵੇਖ ਲਓ ਵੀ ਕਿਹੜੀ ਪਾਰਟੀ, ਮੈਂ ਕਿਸੇ ਪਾਰਟੀ ਦੀ ਵਿਰੋਧਤਾ ਨਹੀਂ ਕਰਦਾ, ਜਿਹੜੀ ਪਾਰਟੀ ਦਾ ਨੁਮਾਇੰਦਾ ਕਿਹੜਾ ਜੀ ਜਾਂ ਉਹਦਾ ਮੇਨ ਮੋਹਤਬਾਰ ਕਿਹੜਾ ਜੀ। ਪਾਰਟੀ ਕੋਈ ਵੀ ਨਹੀਂ ਮਾੜੀ ਹੁੰਦੀ ਜੀ। ਜਿਹੜੇ ਪਾਰਟੀ ਦੇ ਹਲਕਾ ਇੰਚਾਰਜ ਜਾਂ ਮੋਹਤਬਾਰ ਲੱਗਦੇ ਆ, ਉਹ ਪ੍ਰਸ਼ਾਦ ਦਿੰਦੇ ਆਪਣੀਆਂ ਲਾਲਚਾਂ ਦੇ ਚੱਕਰ 'ਚ। ਆਪਾਂ ਪਾਰਟੀ ਦੇ ਕਿੰਤੂ ਪਰੰਤੂ ਮੈਂ ਨਹੀਂ ਕਰ ਸਕਦਾ। ਮੇਰੇ ਖਿਆਲ ਤੇ ਉਹ ਜਿਹੜਾ ਆਦਮੀ ਬੈਠਾ ਹੁੰਦਾ ਸੀਟ 'ਤੇ, ਆਪਾਂ ਪੁਲਿਸ ਨੂੰ ਮਾੜਾ ਕਵਾਂਗੇ, ਜਿਹੜਾ ਕੁਰਸੀ 'ਤੇ ਐਸ ਐਚ ਓ ਬੈਠਾ ਉਹ ਜ਼ਿੰਮੇਵਾਰ ਤੇ ਉਹੀ ਹੁੰਦਾ।
ਇਹ ਕਹਿ ਇਹ ਕਹਿ ਸਕਦੇ ਆ ਕਿ ਆਜ਼ਾਦ ਗਰੁੱਪ ਦੋ ਹਜ਼ਾਰ ਸਤਾਈ ਵਿੱਚ TARNTARAN ਦੀ ਰਾਜਨੀਤੀ ਤੈਅ ਕਰੇਗਾ?
ਨੁਮਾਇੰਦੇ ਦੀ, ਪਰਸਨਲ ਬੰਦੇ ਦੀ ਗੱਲ ਕਰੂੰਗਾ ਮੈਂ। ਵੇਖੋ, ਇਹ ਤਾਂ ਸੱਚੇ ਪਾਤਸ਼ਾਹ ਦੀ ਆ ਰਹਿਮਤ ਆ। ਵੇਖੋ, ਦਿਲੋਂ ਤੇ ਤਮੰਨਾ ਸਾਡੇ ਇਹੋ ਹੀ ਆ ਵੀ ਸਾਡਾ ਗਰੁੱਪ ਹੀ ਐਮ ਐਲ ਏ ਦਾ ਤਾਜ ਜਿਹੜਾ ਉਹ ਜਿਹਦੇ ਸਿਰ 'ਤੇ ਵੀ ਰੱਖੇ, ਸਾਡਾ ਗਰੁੱਪ ਹੀ ਰੱਖੇ ਜੀ।
ਅੱਜ ਜਿਹੜੀ ਵੱਡੀ ਗਿਣਤੀ ਸੰਗਤ ਇੱਥੇ ਪਹੁੰਚੀ, ਉਹਨਾਂ ਨੂੰ ਕੀ ਕਹਿਣਾ?
ਮੈਂ ਉਹਨਾਂ ਦਾ ਧੰਨਵਾਦ ਕਰੂੰਗਾ ਤਹਿ ਦਿਲੋਂ, ਦਿਲ ਦੀਆਂ ਗਹਿਰਾਈ ਗਹਿਰਾਈਆਂ ਚੋਂ ਵੀ ਉਹਨਾਂ ਆਪਣਾ ਕੀਮਤੀ ਸਮਾਂ ਕੱਢਿਆ ਤੇ ਇੱਥੇ ਹਾਜ਼ਰ ਹੋਏ ਆ। ਮੈਂ ਉਹਨਾਂ ਦਾ ਧੰਨਵਾਦ ਕਰੂੰਗਾ ਜੀ। ਦੱਸੋ ਹੋਰ ਕੁਝ ਬੋਲੋ।